ਰਾਜਪਾਲ ਸਿੰਘ ਪੁੱਤਰ ਕੁੰਦਨ ਸਿੰਘ ਵਾਸੀ ਪਿੰਡ ਰਾਮਨਗਰ ਉਰਫ ਜੱਟ ਵਾਲੀ ਆਪਣੇ ਘਰੇ ਰਾਤ ਨੂੰ ਸੁੱਤੇ ਪਏ ਸੀਗੇ। ਰਾਤ ਨੂੰ 11 ਵਜੇ, 11:30 ਵਜੇ ਦਾ ਟਾਈਮ ਸੀਗਾ, ਤਾਂ ਇੱਕ ਬੋਬੀ ਸਿੰਘ, ਸ਼ਿੰਦਰਪਾਲ ਸਿੰਘ, ਬਲਵੰਤ ਸਿੰਘ ਤੇ ਨਾਲ 8-9 ਬੰਦੇ ਹੋਰ ਰਾਤ ਨੂੰ ਉਹਨਾਂ ਦੇ ਘਰੇ ਇਹਨਾਂ ਦੇ ਹਮਲਾ ਕਰ ਦਿੱਤਾ ਸੀ ਤੇ ਮਾਰਕੁੱਟ ਕੀਤੀ ਸੀ, ਸੱਟਾਂ ਮਾਰੀਆਂ ਸੀ। ਉਹ ਆ ਕੇ ਇੱਥੇ ਦਾਖਲ ਵੀ ਹੋਏ ਸੀਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਬੰਦੇ ਕਿਹੜੇ ਆ। ਉਹ ਕਹਿੰਦੇ ਵੀ ਸਾਨੂੰ ਲਿਖਾਇਆ ਸੀਗਾ ਵੀ ਇਹਨਾਂ ਅਸੀਂ ਫੋਨ ਤੇ ਗੱਲਬਾਤ ਹੋਈ ਸੀ, ਕਹਿੰਦੇ ਸੀ ਅਸੀਂ ਸਾਰੇ ਬੰਦੇ ਟਰੇਸ ਕਰਕੇ ਬੰਦਿਆਂ ਦੇ ਨਾਂ ਲਿਖਾਵਾਂਗੇ, ਐਵੇਂ ਅਸੀਂ ਕਿਸੇ ਦੇ ਖਿਲਾਫ ਗਲਤ ਪਰਚਾ ਦਰਜ ਨਹੀਂ ਕਰਾਉਣਾ। ਜਿੱਥੇ ਕਿ ਇਹਨਾਂ ਨੂੰ ਕੱਲ ਪਤਾ ਲੱਗਾ ਸੀਗਾ ਵੀ ਆਹ ਬੰਦੇ ਹੈਗੇ ਆ, ਤੇ ਇਹਨਾਂ ਬੰਦਿਆਂ ਨੇ ਸਾਡੇ ਤੇ ਵਾਰਦਾਤ ਕੀਤੀ ਸੀ 24/5 ਨੂੰ, ਤੇ ਜਿਨ੍ਹਾਂ ਤੇ ਪਰਚਾ ਦਰਜ ਕੀਤਾ ਗਿਆ ਜੀ। ਮੁਕੱਦਮਾ ਨੰਬਰ 98 ਮਿਤੀ 8/6/2024 ਅੰਡਰ ਧਾਰਾ 323, 458, 379, 506, 148, 149 PS ਥਾਣਾ ਸਦਰ ਫਾਜ਼ਿਲਕਾ ਦਰਜ ਰਜਿਸਟਰ ਕੀਤਾ ਗਿਆ, ਜਿਨ੍ਹਾਂ ਚੋਂ ਬੋਬੀ ਸਿੰਘ, ਸ਼ਿੰਦਰਪਾਲ ਸਿੰਘ ਤੇ ਬਲਵੰਤ ਸਿੰਘ ਨੂੰ ਕੱਲ ਗ੍ਰਿਫਤਾਰ ਕਰ ਲਿਆ। ਬਾਕੀ ਦੋਸ਼ੀਆਂ ਦੀ ਵੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਕਰਕੇ ਮੁਕੱਦਮੇ ਦਾ ਨਿਪਟਾਰਾ ਕੀਤਾ ਜਾਊਗਾ। ਇਹਨਾਂ ਦੇ ਪਹਿਲਾਂ ਨਾ ਜਿਹੜਾ ਰਾਜਪਾਲ ਹੈ ਨਾ, ਰਾਜਪਾਲ ਦੇ ਫਾਦਰ ਦੀ ਤੇ ਉਹਨਾਂ ਦੇ ਦਾਦੇ ਦੀ ਕਿਤੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀਗੀ। ਉਸ ਚੀਜ਼ ਨੂੰ ਲੈ ਕੇ ਅਗਾਂਹ ਇਹਨਾਂ ਦੇ ਪੋਤਰੇ ਨਾਲ ਹੋਰ ਬੰਦਿਆਂ ਨੂੰ ਲੈ ਕੇ ਤੇ ਇਹਨਾਂ ਦੇ ਘਰੇ ਜਾ ਕੇ ਰਾਤ ਨੂੰ ਹਮਲਾ ਕਰਤਾ ਸੀ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਚੱਕ ਕੇ ਲੈ ਗਏ ਸੀਗੇ ਤੇ ਸੱਟਾਂ ਮਾਰ ਗਏ ਸੀ।